ਜੇ ਤਾਂ ਖਿਡਾਰੀ ਸਾਰੇ ਸਹੀ ਹੋਣ ਵੀ ਆਪਣੇ ਕਬੂਤਰ ਦੀ ਆਪ ਨਿਗਾਹ ਰੱਖਣ, ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ। ਜੇ ਸਾਰੇ ਇਮਾਨਦਾਰ ਹੋਣ ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ।
ਸਹੀ ਗੱਲ ਹੈ।
ਕਾਪੀ ਵਾਲੇ ਤੋਂ ਪਹਿਲਾਂ ਖਿਡਾਰੀ ਨੂੰ ਪਤਾ ਹੁੰਦਾ ਮੇਰਾ ਕਬੂਤਰ ਮਤਲਬ ਟਾਈਮ 'ਚ ਚਲਾ ਗਿਆ ਜਾਂ ਮੇਰਾ ਕਬੂਤਰ ਬਹਿ ਗਿਆ। ਕਾਪੀ ਵਾਲਾ ਤਾਂ ਬਾਅਦ 'ਚ ਦੇਖਦਾ।
ਜੀ, ਜੀ, ਜੀ।
ਤੇ ਇਹ ਇਮਾਨਦਾਰੀ ਜੇ ਸਾਰੇ ਵਰਤਣ ਤਾਂ ਕਾਪੀ ਵਾਲੇ ਦੀ ਲੋੜ ਨਹੀਂ ਮੇਰੇ ਖਿਆਲ ਨਾਲ।
ਦੇਖ ਰਹੇ ਹੋ ਪਿੰਡ ਸ਼ੇਰੋਂ, ਨੇੜੇ ਤਰਨਤਾਰਨ ਤੋਂ ਕਬੂਤਰਬਾਜ਼ੀ ਮੁਕਾਬਲੇ। ਮੁਲਾਕਾਤਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇੱਕ ਹੋਰ ਮੁਲਾਕਾਤ ਲੈ ਕੇ ਹਾਜ਼ਰ ਹਾਂ, ਜਿਨ੍ਹਾਂ ਦਾ ਨਾਮ ਹੈ ਜੱਜ ਤਿੰਮੋਵਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਕੀ ਹਾਲ ਚਾਲ ਨੇ ਜੀ?
ਵਧੀਆ ਜੀ।
ਅੱਜ ਪਿੰਡ ਸ਼ੇਰੋਂ ਵਿੱਚ ਬਾਜ਼ੀ ਚੱਲ ਰਹੀ ਹੈ, ਫਿਰ ਕਿਵੇਂ ਲੱਗ ਰਿਹਾ ਮਾਹੌਲ ਜੀ? ਫਿਰ ਪਹਿਲਾਂ ਤਾਂ ਪ੍ਰਬੰਧ ਬਾਰੇ ਦੱਸੋ, ਕਿਵੇਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਧੰਨਵਾਦ ਕਰਦੇ ਹਾਂ ਜੀ ਗੈਰੀ ਭਲਵਾਨ ਸ਼ੇਰੋਂ ਦਾ ਜੀ, ਜਿਹਨੇ ਐਡਾ ਵਧੀਆ ਪ੍ਰੋਗਰਾਮ, ਐਡਾ ਵਧੀਆ ਅਰੇਂਜਮੈਂਟ ਕੀਤਾ।
ਜੀ, ਜੀ।
ਮਤਲਬ ਬਹੁਤ ਸੋਹਣਾ ਖਾਣ ਪੀਣ ਦਾ ਵੀ, ਬਹਿਣ ਦਾ ਵੀ ਬਹੁਤ ਵਧੀਆ ਮਤਲਬ ਵੀ ਅਰੇਂਜਮੈਂਟ ਸੀ। ਹਾਂਜੀ, ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ।
ਜੱਜ ਬਾਈ, ਆਪਣਾ ਪੂਰਾ ਨਾਮ ਕੀ ਹੈ ਜੀ?
ਪੂਰਾ ਨਾਮ ਜਗਜੀਤ ਹੈ ਜੀ। ਹਾਂਜੀ।
ਜੀ। ਤਿੰਮੋਵਾਲ ਬਾਈ ਜੀ ਪਿੰਡ ਆ ਜਾਂ ਗੋਤ ਆ ਜੀ ਆਪਣਾ?
ਨਹੀਂ, ਤਿੰਮੋਵਾਲ ਪਿੰਡ ਆ ਜੀ।
ਕਿੱਥੇ ਕੁ ਪੈਂਦਾ ਵੀਰੇ ਇਹ ਪਿੰਡ?
ਇਹ ਤਾਂ ਟਾਂਗਰੇ ਲਾਗੇ ਪੈਂਦਾ, ਜੰਡਿਆਲਾ ਗੁਰੂ ਲਾਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਦੇ ਪਹਿਲਾਂ ਤਾਂ ਪੜ੍ਹਾਈ ਬਾਰੇ ਗੱਲ ਕਰੀਏ ਨਾ, ਪਹਿਲਾਂ ਜੀ ਜਨਮ ਦੇ ਹਿੱਸੇ, ਆਪਣਾ ਜਨਮ ਕਦੋਂ ਤੇ ਕਿੱਥੇ ਹੋਇਆ ਜੀ?
ਜਨਮ ਆਪਣਾ ਤਿੰਮੋਵਾਲ ਪਿੰਡ ਦਾ ਹੀ ਹੈ ਜੀ।
ਜੀ।
1986 ਦਾ ਜਨਮ ਹੈ ਜੀ ਮੇਰਾ।
ਠੀਕ ਹੈ।
ਹਾਂਜੀ।
ਤੇ ਬਾਈ ਹੁਣ ਪੜ੍ਹਾਈ ਦੀ ਗੱਲ ਕਰੀਏ ਤਾਂ ਬਾਈ ਜੀ ਨੇ ਪੜ੍ਹਾਈ ਕਿੱਥੋਂ ਕੀਤੀ ਹੈ ਜੀ?
ਪੜ੍ਹਾਈ ਪਿੰਡ ਤਿੰਮੋਵਾਲ ਹੀ ਬਸ ਮੈਟ੍ਰਿਕ ਕੀਤੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਗਾਂਹ ਫਿਰ ਪੜ੍ਹਨ ਦਾ ਵਿਚਾਰ ਆਪ ਹੀ ਛੱਡ ਦਿੱਤਾ ਸੀਗਾ ਜਾਂ ਕੋਈ ਹੋਰ ਪ੍ਰੋਬਲਮ ਆ ਗਈ ਸੀਗੀ?
ਨਹੀਂ, ਆਪ ਹੀ ਛੱਡਤਾ ਸੀ ਬਸ।
ਅੱਛਾ ਜੀ, ਫਿਰ ਉਹ ਤੋਂ ਬਾਅਦ ਕਬੂਤਰਬਾਜ਼ੀ ਚ ਆ ਗਏ ਫਿਰ?
ਨਾ, ਉਸ ਤੋਂ ਬਾਅਦ ਤਾਂ ਗੱਡੀਆਂ ਤੇ ਚਲਾ ਗਿਆ। ਗੱਡੀਆਂ ਤੋਂ ਬਾਅਦ ਚ ਵਿੱਚੋਂ ਕਬੂਤਰਬਾਜ਼ੀ ਦਾ ਸ਼ੌਂਕ ਜਾਗ ਪਿਆ। ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਹਾਂਜੀ। ਜੇ ਆਪਾਂ ਹੁਣ ਇਸੇ ਸ਼ੌਂਕ ਨੂੰ ਦੇਖੀਏ ਤਾਂ ਤੁਹਾਨੂੰ ਇਹ ਸ਼ੌਂਕ ਬਚਪਨ ਤੋਂ ਪਿਆ ਜਾਂ ਪਹਿਲਾਂ ਸੀਗਾ, ਜਾਂ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਨੂੰ ਸ਼ੌਂਕ ਸੀਗਾ ਇਹ?
ਨਹੀਂ ਜੀ, ਪਰਿਵਾਰ ਦੇ ਵਿੱਚ ਕਿਸੇ ਨੂੰ ਸ਼ੌਂਕ ਨਹੀਂ ਸੀ, ਆਪਣੇ ਲਾਗੇ ਰੱਖੇ ਸੀ ਕਬੂਤਰ।
ਠੀਕ ਹੈ ਵੀਰੇ।
ਤੇ ਉਸ ਤੋਂ ਹੌਲੀ ਹੌਲੀ ਸ਼ੌਂਕ ਜਿਹੜਾ ਇਹ ਵੱਧਦਾ ਗਿਆ। ਪਹਿਲਾਂ ਉਸਦੇ ਘਰੇ ਰਹਿੰਦੇ ਸੀ, ਉਡਾਉਂਦੇ ਉਡਾਉਂਦੇ ਸੀ, ਮੁੜ ਕੇ ਆਪਣੇ ਘਰੇ ਲੈ ਆਏ।
ਠੀਕ ਹੈ ਜੀ।
ਤੇ ਬਸ ਉਸ ਤੋਂ ਬਾਅਦ ਫਿਰ ਚੱਲਦਾ ਗਿਆ ਕੰਮ ਹੌਲੀ ਹੌਲੀ, ਬਾਜ਼ੀਆਂ ਛੱਡਣ ਦਾ, ਉਡਾਉਣ ਦਾ, ਆਉਣ ਜਾਣ ਦਾ, ਜਾਣ ਪਛਾਣ ਵੱਧਦੀ ਗਈ।
ਜੀ, ਜੀ।
ਬਹੁਤ ਵਧੀਆ ਲੱਗਦਾ ਮਿਲ ਕੇ ਕਬੂਤਰਬਾਜ਼ ਭਰਾਵਾਂ ਨਾਲ, ਵੀ ਰਿਸ਼ਤੇਦਾਰਾਂ ਨਾਲੋਂ ਚੰਗਾ ਮਿਲਣ ਵਰਤਣ ਆ। ਅਜੇ ਰਿਸ਼ਤੇਦਾਰ ਵੀ ਗੁੱਸੇ ਨਾਰਾਜ਼ ਹੋ ਜਾਂਦੇ ਆ।
ਜੀ।
ਕਬੂਤਰਬਾਜ਼ ਜਿਹੜੇ ਭਰਾ ਵਾ ਵੀ ਬਾਹਲਾ ਮਿਲਦੇ ਵਰਤਦੇ ਆ, ਵਧੀਆ ਲੱਗਦਾ।
ਜੱਜ ਵੀਰੇ, ਵੀ ਜਦੋਂ ਤੁਸੀਂ ਬਚਪਨ ਦੇ ਵਿੱਚ ਕਬੂਤਰ ਰੱਖੇ, ਜੋ ਪਰਿਵਾਰ, ਤੁਸੀਂ ਕਬੂਤਰ ਰੱਖੇ, ਤੁਸੀਂ ਕਹਿੰਦੇ ਹੋ ਪਰਿਵਾਰ ਦੇ ਵਿੱਚ ਪਹਿਲਾਂ ਕਿਸੇ ਨੂੰ ਸ਼ੌਂਕ ਨਹੀਂ ਸੀਗਾ, ਤੇ ਜਦੋਂ ਤੁਸੀਂ ਪਹਿਲੀ ਵਾਰ ਤੁਸੀਂ ਕਬੂਤਰ ਲਿਆਂਦੇ ਘਰ ਵਿੱਚ, ਤਾਂ ਕੋਈ ਇੱਦਾਂ ਦਾ ਵਾਕਿਆ ਹੋਇਆ ਸੀ, ਘਰਦਿਆਂ ਨੇ ਕਿਹਾ ਵੀ ਯਾਰ ਇਹ ਕਿੱਦਾਂ ਦਾ ਕੰਮ ਕਰਨ ਲੱਗਿਆ ਵਾ ਤੂੰ, ਇਹ ਕੰਮ ਕਰਦੇ ਰਹਿਣ ਦੇ ਤੂੰ, ਕੋਈ ਇੱਦਾਂ ਦਾ ਕੋਈ ਵਾਕਿਆ ਤੁਹਾਡੇ ਨਾਲ ਹੋਇਆ ਸੀ ਕੋਈ ਇੱਦਾਂ ਦਾ?
ਨਹੀਂ ਜੀ, ਉਹਨਾਂ ਨਾਲ ਕੋਈ ਗੱਲਬਾਤ ਨਹੀਂ। ਉਹਨਾਂ ਨੂੰ ਇਹੋ ਕਿਹਾ ਵੀ ਜੇ ਤੂੰ ਲੈ ਆਂਦੇ ਆ ਘਰੇ, ਤਾਂ ਕਿਸੇ ਦੇ ਘਰੇ ਕਬੂਤਰ ਫੜਨ ਨਹੀਂ ਜਾਣਾ ਪਿੰਡ ਦੇ ਵਿੱਚ। ਫਿਰ ਆਪਾਂ ਕਿਹਾ ਵੀ ਨਹੀਂ ਜਾਂਦੇ।
ਜੀ।
ਉਹਨਾਂ ਨੂੰ ਅੱਗੇ ਲੱਗਦਾ ਵੀ ਰੋਜ਼ ਉਹਨਾਂ ਦੇ ਘਰੇ ਜਾ ਕੇ ਬੈਠਾ ਰਹਿੰਦਾ, ਚਲ ਹੁਣ ਆਪਣੇ ਘਰੇ ਬੈਠਾ ਰਹੂ। ਤਾਂ ਚਲੋ ਚੱਲਦਾ ਗਿਆ ਕੰਮ। ਪਹਿਲਾਂ ਦੇਸੀ ਰੱਖੇ ਸੀ, ਮੁੜ ਕੇ ਬਾਹਰ ਬਾਜ਼ੀਆਂ ਦੜਿਆਂ ਵਾਲੇ ਛੱਡਣ ਵਾਲੇ ਰੱਖ ਲਏ ਮਲਵਈ।
ਜਾਣ ਪਛਾਣ ਵੱਧਦੀ ਗਈ ਸਾਰੇ ਯਾਰਾਂ ਦੋਸਤਾਂ ਨਾਲ। ਜੀ, ਜੀ। ਚਲੋ ਹੁਣ ਵਧੀਆ ਚੰਗੇ ਆ ਕਬੂਤਰ। ਜੀ। ਉਡਾਉਂਦੇ ਉਡਾਉਂਦੇ ਰਹੀਦਾ ਬਾਜ਼ੀਆਂ। ਵਧੀਆ ਲੱਗਦਾ ਬਾਜ਼ੀਆਂ ਛੱਡ ਕੇ ਮਿਲਣਾ ਵਰਤਣਾ ਸਾਰਿਆਂ ਨਾਲ। ਜੀ। ਹਾਂ, ਸਾਰੇ ਇੱਜ਼ਤ ਮਾਣ ਕਰਦੇ ਆ, ਪਿਆਰ ਦਿੰਦੇ ਆ ਸਾਰੇ। ਹਾਂਜੀ।
ਜੱਜ ਬਾਈ ਕਬੂਤਰਬਾਜ਼ੀ ਲਾਈਨ ਦੇ ਵਿੱਚ ਕਿਹਨਾਂ ਨੂੰ ਉਸਤਾਦ ਮੰਨਦੇ ਆ ਜੀ?
ਮੇਰਾ ਉਸਤਾਦ ਆ ਫੁੱਫੜ ਜੀ ਲੱਗਦਾ, ਭੋਲਾ ਥਾੜੇ ਤੋਂ, ਮਾਲਵੇ ਤੋਂ। ਹਾਂਜੀ।
ਸ਼ੌਕ ਕਬੂਤਰਾਂ ਦਾ, ਬਾਕੀ ਘਰਦਿਆਂ ਨੇ ਇਹਨੂੰ ਬੇਦਖਲ ਕੀਤਾ।
ਤੇ ਉਹਨਾਂ ਨੂੰ ਉਸਤਾਦ ਮੰਨਦਾ ਮੈਂ ਆਪਣਾ। ਜੀ, ਜੀ। ਵੀ ਰਿਸ਼ਤੇਦਾਰੀ ਉਹਨਾਂ ਨਾਲ, ਉਹਨਾਂ ਕੋਲ ਜਾਂਦਾ ਆਉਂਦਾ ਵਾਂ, ਉਹਨਾਂ ਨੇ ਹੀ ਕਬੂਤਰ ਸਾਂਭਣ ਬਾਰੇ ਦੱਸਿਆ ਵਾ। ਉਹਨਾਂ ਦੀ ਗੇਮ ਤੇ ਮੈਂ ਕਬੂਤਰ ਛੱਡਦਾ ਜਦੋਂ ਮੈਂ ਛੱਡਦਾ। ਜੀ, ਜੀ। ਹਾਂਜੀ।
ਜਿਹੜੇ ਬਾਈ ਆਪਣੇ ਥੋੜ੍ਹੀ ਜਿਹੀ ਹਾਸਾ ਮਜ਼ਾਕ ਕਰ ਗਿਆ, ਇਹ ਕੌਣ ਕੌਣ ਸੀਗੇ ਬਾਈ ਜੀ ਇਹ?
ਇਹ ਵੀ ਆਪਣੇ ਯਾਰ ਦੋਸਤ ਆ ਜੀ। ਹਾਂਜੀ।
ਦੇਖ ਲਓ, ਯਾਰ ਦੋਸਤ ਇੰਨੇ ਕੁ ਆਪਾਂ ਕਹਿ ਦਈਏ ਵੀ ਆਪਾਂ ਯਾਰੀ ਦੋਸਤੀ ਇੰਨੀ ਕੁ ਬਣ ਜਾਂਦੀ ਹੈ ਕਿ ਇੱਕ ਰਿਸ਼ਤੇਦਾਰੀ ਦੇ ਹਿਸਾਬ ਨਾਲ ਬਣ ਜਾਂਦੀ ਹੈ ਨਾ ਵੀਰੇ।
ਰਿਸ਼ਤੇਦਾਰੀ ਨਾਲੋਂ ਵੱਧ ਜਾਂਦਾ ਕੰਮ। ਜੀ। ਰਿਸ਼ਤੇਦਾਰੀ ਅਜੇ ਛੁੱਟ ਜਾਂਦੀ ਹੈ, ਇਹ ਨਹੀਂ ਛੁੱਟਦੇ। ਹਾਂ। ਇਹ ਤਾਂ ਜਿੱਦਾਂ ਵੀ ਆਂਹਦੇ ਵੀ ਖੂਨ ਦੇ ਵਿੱਚ ਕੋਈ ਵਾਇਰਸ ਆ ਜਾਂਦਾ, ਬਸ ਉਹ ਹਿਸਾਬ ਆ।
ਹਾਂ, ਮੈਂ ਦੇਖਦਾ ਰਹਿੰਦਾ ਕਿ ਸਵੇਰ ਦੇ ਆਪਣੇ ਗਰੁੱਪ ਬਣੇ ਹੁੰਦੇ ਆ, ਗਰੁੱਪ ਦੇ ਵਿੱਚ ਬਾਈ ਬੈਠੇ ਹੁੰਦੇ ਆ, ਸਾਰਾ ਦਿਨ ਹਾਸਾ ਮਜ਼ਾਕ ਚੱਲਦਾ ਰਹਿੰਦਾ, ਕੋਈ ਇੱਦਾਂ ਦੇ ਕਿਸੇ ਦੇ ਮੱਥੇ ਤੇ ਤਿਉੜੀ ਨਹੀਂ ਦੇਖੀ ਦੀ। ਸਾਰਾ ਦਿਨ, ਪੂਰਾ ਦਿਨ ਐਂ ਨਹੀਂ ਲੱਗਦਾ 12-13 ਘੰਟੇ ਕਿਵੇਂ ਲੰਘ ਗਏ ਆ।
ਬਹੁਤ ਵਧੀਆ ਰਹਿੰਦਾ ਜੀ, ਇੱਕ ਤਾਂ ਨਸ਼ੇ ਪੱਤੇ ਤੋਂ ਬਚੇ ਆ, ਇੱਕ ਲੜਾਈ ਝਗੜੇ ਤੋਂ ਬਚੇ ਆ। ਜੀ, ਜੀ, ਜੀ। ਵੀ ਜੇ ਵਿਹਲੇ ਵੀ ਆ ਤੇ ਆਪਣੇ ਜਾਨਵਰਾਂ ਦੁਆਲੇ ਬੈਠੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਨਹੀਂ ਤਾਂ ਬਾਜ਼ੀਆਂ ਤੇ ਆ ਤੇ ਆਪਣੀਆਂ ਗੱਲਾਂ ਬਾਤਾਂ ਕਬੂਤਰਾਂ ਦੀਆਂ ਕਰੀ ਜਾਈਦੀਆਂ। ਹੱਸਦੇ ਖੇਡਦੇ ਰਹੀਦਾ, ਵਧੀਆ ਟਾਈਮ ਪਾਸ ਹੋ ਜਾਂਦਾ।
ਜੀ, ਜੀ, ਜੀ।
ਹਾਂਜੀ, ਬਹੁਤ ਵਧੀਆ ਸ਼ੌਂਕ ਆ, ਕੋਈ ਮਾੜਾ ਨਹੀਂ ਆ। ਕੋਈ ਮਾੜਾ ਕਹੀ ਜਾਵੇ ਤੇ ਚਲੋ ਕਹੀ ਜਾਵੇ, ਕਈਆਂ ਨੂੰ ਮਾੜਾ ਵੀ ਲੱਗਦਾ ਵਾ, ਪਰ ਆਪਣੇ ਵਾਸਤੇ ਚੰਗਾ ਵਾ। ਜੀ। ਹਾਂਜੀ।
ਤੇ ਬਾਈ ਜੀ, ਇਸ ਟਾਈਮ ਆਪਣੇ ਕੋਲੇ ਕੁੱਲ ਕਿੰਨੇ ਕਬੂਤਰ ਰੱਖੇ ਹੋਏ ਜੀ ਘਰ?
ਕਬੂਤਰ ਮਤਲਬ 100 ਕੁ ਦੇ ਏੜ ਗੇੜਾ ਕਰੇ।
ਠੀਕ ਹੈ ਜੀ।
ਹਾਂਜੀ, ਕੁਝ ਵੱਡੇ ਜੋੜੇ ਆ, ਕੁਝ ਉਡਾਉਣ ਵਾਲੇ ਆ। ਪਰ ਐਤਕੀਂ ਕਬੂਤਰ ਮੈਂ ਘਰੇ ਨਹੀਂ ਉਡਾਏ।
ਠੀਕ ਹੈ ਜੀ।
ਹਾਂਜੀ, ਐਤਕੀਂ ਥੋੜ੍ਹਾ ਬਿਜ਼ੀ ਸੀ ਤੇ ਨਾ ਟਾਈਮ ਹੀ ਮਿਲਿਆ।
ਠੀਕ ਹੈ ਜੀ।
ਤੇ ਘਰੇ ਬਹੁਤ ਘਰ ਕਬੂਤਰ ਉਡਾਏ ਨਹੀਂ, ਇੱਦਾਂ ਯਾਰ ਦੋਸਤਾਂ ਨੂੰ ਦੇ ਛੱਡੇ ਆ, ਉਹੀ ਉਡਾਉਂਦੇ ਆ ਕਬੂਤਰ।
ਠੀਕ ਹੈ ਜੀ।
ਉਹਨਾਂ ਵੱਲੋਂ ਖੜ ਕੇ ਬਾਜੀ ਬੂਜੀ ਛੱਡ ਲਈਦਾ ਕੋਈ। ਅਗਲੇ ਸਾਲ ਘਰੇ ਉਡਾਵਾਂਗੇ।
ਜੀ। ਹਾਂਜੀ। ਕਿਹੜੀਆਂ ਕਿਹੜੀਆਂ ਨਸਲਾਂ ਦੇ ਕਬੂਤਰ ਆਪਣੇ ਕੋਲੇ ਰੱਖੇ ਹੋਏ ਆ ਬਾਈ?
ਕਬੂਤਰ ਤਾਂ ਜ਼ਿਆਦਾ ਆਪਣੇ ਉੱਥੇ ਉਸਤਾਦ ਕੋਲ ਭੋਲੇ ਥਾੜੇ ਵਾਲੇ ਕੋਲ ਆਏ ਆ।
ਠੀਕ ਹੈ ਜੀ।
ਬਾਕੀ ਨਸਲਾਂ ਦਾ ਤਾਂ ਉਹਨਾਂ ਨੂੰ ਪਤਾ ਵੀ ਇਹ ਕਿਹੜੀਆਂ ਦੇ ਆ। ਹਾਂਜੀ, ਆਪਾਂ ਤਾਂ ਉਹਨਾਂ ਦੀਆਂ ਹੀ ਕਹਿੰਦੇ ਵੀ ਭੋਲੇ ਵਾਲੇ ਕਬੂਤਰ ਆ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਤੋਂ ਬਾਕੀ ਹੁਣ ਉਹਨਾਂ ਨੂੰ ਕੋਲ ਪੁੱਛਣਾ ਪਊ ਵੀ ਕਿਹੜੀਆਂ ਨਸਲਾਂ ਦੇ ਕਿਹੜੇ ਆ। ਜ਼ਿਆਦਾ ਕਬੂਤਰ ਆਪਾਂ ਭੋਲੇ ਦੇ ਨਾਂ ਨਾਲ ਹੀ ਜਾਣਦੇ ਆ।
ਜੀ, ਜੀ, ਜੀ।
ਹਾਂਜੀ।
ਤੇ ਬਾਈ ਜੀ, ਫਿਰ ਆਪਾਂ ਨੂੰ ਥੋੜ੍ਹੇ ਜਿਹੇ ਇਨਾਮਾਂ ਬਾਰੇ ਜਾਣਕਾਰੀ ਦਿਓ। ਲਾਸਟ ਸੀਜ਼ਨ ਦੇ ਵਿੱਚ ਜਾਂ ਉਦੋਂ ਪਹਿਲਾਂ ਆਪਣੇ ਕਿਹੜੇ ਕਿਹੜੇ ਇਨਾਮ ਜਿੱਤੇ ਆਪਣੇ ਕਬੂਤਰਾਂ ਨੇ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਨਹੀਂ, ਮੈਂ ਛੱਡੇ ਹੀ ਨਹੀਂ ਕਬੂਤਰ ਐਤਕੀਂ ਜੀ।
ਅੱਛਾ ਜੀ।
ਹਾਂਜੀ, ਇੱਕ ਬਾਜੀ ਕਬੂਤਰ ਛੱਡਿਆ ਉੱਥੇ ਆਪਣਾ, ਪੰਜਵਾਂ ਹਾਰ ਗਿਆ ਰਾਮਪੁਰ।
ਠੀਕ ਹੈ ਜੀ।
ਪੰਜਵਾਂ ਕਿ ਛੇਵਾਂ ਕਬੂਤਰ ਹਾਰ ਗਿਆ ਆਪਣਾ। ਆਪਾਂ ਘਰੋਂ ਕਬੂਤਰ ਉਡਾਇਆ ਨਹੀਂ ਐਤਕੀਂ ਕੋਈ।
ਠੀਕ ਹੈ ਜੀ।
ਹਾਂਜੀ।
ਕੋਈ ਕਾਰਨ ਬਣਿਆ ਸੀਗਾ ਵੀ ਜਾਂ ਕਬੂਤਰਾਂ ਦੀ ਸਾਂਭ ਸੰਭਾਲ ਨਹੀਂ ਹੋਈ ਸੀ ਤਾਂ ਨਹੀਂ ਉਡਾਏ ਆਪਾਂ?
ਨਹੀਂ ਜੀ, ਟਾਈਮ ਹੀ ਨਹੀਂ ਮਿਲਿਆ। ਮੈਂ ਨਾ ਥੋੜ੍ਹਾ ਵੱਡਾ ਬ੍ਰਦਰ ਠੀਕ ਨਹੀਂ ਰਹਿੰਦਾ ਕਰਕੇ ਤੇ ਬਾਹਰ ਅੰਦਰ ਗੱਡੀ ਤੇ ਰਹਿਣਾ ਪਿਆ ਜ਼ਿਆਦਾ। ਜੀ। ਤੇ ਤਾਂ ਕਰਕੇ।
ਬਾਈ, ਕਬੂਤਰਬਾਜ਼ੀ ਦੇ ਨਾਲ ਨਾਲ ਤੁਸੀਂ ਡੇਲੀ ਰੂਟੀਨ ਦੇ ਵਿੱਚ ਕੀ ਕੰਮ ਕਾਰ ਕਰਦੇ ਹੋ?
ਮੈਂ ਡਰਾਈਵਰੀ ਕਰਦਾ ਜੀ।
ਠੀਕ ਹੈ।
ਟਰੱਕ ਚਲਾਉਂਦਾ।
ਟਰੱਕ ਚਲਾਉਂਦਾ।
ਹਾਂਜੀ।
ਠੀਕ।
ਕਦੇ ਬਾਈ ਜੀ ਬਾਹਰ ਦਾ ਦੌਰਾ ਕਦੇ ਲਾਇਆ ਕਦੇ?
ਹਾਂਜੀ, ਮਲੇਸ਼ੀਆ, ਸਿੰਗਾਪੁਰ, ਥਾਈਲੈਂਡ ਜਾ ਕੇ ਆਏ ਹਾਂ।
ਠੀਕ ਹੈ ਜੀ।
ਹਾਂਜੀ।
ਜਿਵੇਂ ਬਾਹਰ ਤੁਸੀਂ ਦੌਰਾ ਲਾਇਆ ਤੇ ਉੱਥੇ ਕਦੇ ਬਾਹਰ ਕਬੂਤਰਬਾਜ਼ੀ ਕੀਤੀ?
ਨਹੀਂ ਜੀ, ਉੱਥੇ ਨਹੀਂ।
ਉੱਥੇ ਨਹੀਂ।
ਨਹੀਂ। ਹਾਂਜੀ।
ਤੁਸੀਂ ਬਾਈ ਜੀ ਮਾਝੇ ਵਿੱਚ ਵੀ ਕਬੂਤਰਬਾਜ਼ੀ ਕਰਦੇ ਹੋ, ਮਾਲਵੇ ਵਿੱਚ ਵੀ ਤੁਸੀਂ ਕਬੂਤਰਬਾਜ਼ੀ ਕਰਨ ਜਾਂਦੇ ਹੋ। ਵੈਸੇ ਤਾਂ ਤੁਹਾਨੂੰ ਦੋਨੇ ਹੀ ਕਬੂਤਰਬਾਜ਼ੀਆਂ ਦੋਨੇ ਖੇਤਰਾਂ ਦੀਆਂ ਵਧੀਆ ਲੱਗਦੀਆਂ ਹੋਣਗੀਆਂ, ਪਰ ਜਿਹੜਾ ਸ਼ੌਂਕ ਆ ਦੇਖਿਆ ਜਾਵੇ ਇਹ ਸ਼ੁਰੂ ਮਾਲਵੇ ਦੇ ਵਿੱਚ ਹੋਇਆ ਇਹ ਸ਼ੌਂਕ ਕਬੂਤਰਬਾਜ਼ੀ ਦਾ, ਜ਼ਿਆਦਾ ਸ਼ੌਂਕ ਜਿਹੜਾ ਮਾਲਵੇ। ਪਰ ਤੁਹਾਨੂੰ ਦਿਲੋਂ ਕਿਹੜਾ ਏਰੀਆ ਵਧੀਆ ਲੱਗਦਾ ਵਾ? ਵੈਸੇ ਤੁਹਾਨੂੰ ਦੋਨੇ ਵਧੀਆ ਲੱਗਦੇ ਹੋਣਗੇ ਮੇਰੇ ਹਿਸਾਬ ਨਾਲ ਤਾਂ, ਪਰ ਤੁਹਾਨੂੰ ਦਿਲੋਂ ਕਿਹੜਾ ਵਧੀਆ ਲੱਗਦਾ ਜੀ ਏਰੀਆ?
ਦਿਲੋਂ ਤਾਂ ਵੈਸੇ ਮਾਲਵਾ ਏਰੀਆ ਚੰਗਾ ਲੱਗਦਾ ਹੈ ਜੀ, ਕਿਉਂਕਿ ਜੇ ਉਹਨਾਂ ਨੂੰ ਕਹਿ ਦਈਏ ਨਾ ਵੀ ਤੇਰਾ ਕਬੂਤਰ ਬਹਿ ਗਿਆ ਤਾਂ ਉਹ ਬੈਠੇ ਨੂੰ ਬੈਠਾ ਮੰਨਦੇ ਆ। ਸਾਡੇ ਮਾਝੇ ਦੇ ਵਿੱਚ ਮਨਾਉਣਾ ਬਹੁਤ ਔਖਾ ਖਿਡਾਰੀ ਨੂੰ।
ਅੱਛਾ ਜੀ।
ਤੇ ਇਹਨਾਂ ਨੂੰ
ਅੱਜ ਥੋੜ੍ਹਾ ਜਿਹਾ ਉਲਟ ਨਹੀਂ ਹੋਇਆ ਪਿਆ ਵੀ ਦੇਖੇ ਤਾਂ ਦੇਖਣ ਨੂੰ ਵੀਰੇ, ਵੀ ਦੇਖਿਆ ਜਾਂਦਾ ਵੀ 6-7 ਕਬੂਤਰ ਕੱਟੇ ਗਏ, ਹਜੇ ਤੱਕ ਕਿਸੇ ਨੇ ਵੀ ਬਾਈ ਨੇ ਆਏਂ ਨਹੀਂ ਕਿ ਮੇਰਾ ਕਬੂਤਰ ਜਿਹੜਾ ਇੱਥੇ ਬੈਠਿਆ ਸੀ, ਉਹ ਕਾਪੀ ਵਾਲੇ ਵੀਰ ਨੇ ਛੇ ਕਬੂਤਰ ਕੱਟ ਦਿੱਤੇ ਆ, ਪਰ ਹਜੇ ਤੱਕ ਕੁਛ ਨਹੀਂ ਕਿਹਾ ਗਿਆ ਕਿਤੇ ਵੀ, ਕੁਛ ਵੀ ਨਹੀਂ ਕਿਹਾ ਵੀ ਇੱਦਾਂ ਹੋਇਆ ਵਾ। ਥੋੜ੍ਹਾ ਲੱਗ ਨਹੀਂ, ਚੇਂਜ ਨਹੀਂ ਲੱਗ ਰਿਹਾ ਜੀ?
ਨਹੀਂ, ਹਰ ਇੱਕ ਬੰਦੇ ਨੇ, ਮਤਲਬ ਬਾਜੀ 'ਚ ਇੱਕ ਬੰਦਾ ਮਿਲੂਗਾ, ਬਾਹਲੇ ਨਹੀਂ ਮਿਲਣਗੇ। ਇੱਕ ਬੰਦਾ ਕਹੂਗਾ ਵੀ ਹਾਂਜੀ। ਆਮ ਤਾਂ ਸਾਰੇ ਬੰਦੇ ਕਹਿਣਗੇ ਵੀ ਸਾਡਾ ਕਬੂਤਰ ਬਹਿ ਗਿਆ, ਕੱਟ ਦਿਓ ਜੀ। ਆਹ ਪਿੱਛੇ ਜਿਹੇ ਬਾਜੀ ਹੋਈ ਆ 31 ਮਈ ਨੂੰ।
ਜੀ ਜੀ।
ਤੇ ਉਦਣ ਵੀ ਤੁਹਾਡੇ ਕੋਲ ਹੀ ਲਾਈਵ।
ਹਾਂਜੀ, ਹਾਂਜੀ।
ਉੱਥੇ ਵੀ ਤਕਰੀਬਨ ਹੀ ਸਾਰਿਆਂ ਬੰਦਿਆਂ, ਬਰਾੜ ਸਾਹਿਬ ਹੋਣਾਂ ਵੀ ਆਪਣਾ ਕਬੂਤਰ ਆਪ ਕਟਾਇਆ, ਹੋਰ ਵੀ ਚੰਗੇ ਚੰਗੇ ਖਿਡਾਰੀ ਜਿਨ੍ਹਾਂ ਕਬੂਤਰ ਆਪਣੇ ਆਪ ਕਟਾਏ। ਗਰਮੀ ਬਾਹਲੀ ਸੀ, ਕਬੂਤਰ ਬਹਿੰਦਿਆਂ ਦਾ ਪਤਾ ਨਹੀਂ ਸੀ ਲੱਗਦਾ ਵੀ ਕਿੱਥੇ ਬਹਿੰਦੇ ਜਾਂਦੇ ਆ।
ਜੀ ਜੀ।
ਜੇ ਤਾਂ ਖਿਡਾਰੀ ਸਾਰੇ ਸਹੀ ਹੋਣ ਵੀ ਇਹ ਆਪਣੇ ਕਬੂਤਰ ਦੀ ਆਪ ਨਿਗਾਹ ਰੱਖਣ, ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ। ਜੇ ਸਾਰੇ ਇਮਾਨਦਾਰ ਹੋਣ ਤਾਂ ਕਾਪੀ ਵਾਲੇ ਦੀ ਲੋੜ ਹੀ ਨਹੀਂ।
ਸਹੀ ਗੱਲ ਹੈ।
ਕਾਪੀ ਵਾਲੇ ਤੋਂ ਪਹਿਲਾਂ ਖਿਡਾਰੀ ਨੂੰ ਪਤਾ ਹੁੰਦਾ ਮੇਰਾ ਕਬੂਤਰ ਮਤਲਬ ਟਾਈਮ 'ਚ ਚਲਾ ਗਿਆ ਜਾਂ ਮੇਰਾ ਕਬੂਤਰ ਬਹਿ ਗਿਆ। ਕਾਪੀ ਵਾਲਾ ਤਾਂ ਬਾਅਦ 'ਚ ਦੇਖਦਾ।
ਜੀ ਜੀ ਜੀ।
ਤੇ ਇਹ ਇਮਾਨਦਾਰੀ ਜੇ ਸਾਰੇ ਵਰਤਣ ਤਾਂ ਕਾਪੀ ਵਾਲੇ ਦੀ ਲੋੜ ਨਹੀਂ ਮੇਰੇ ਖਿਆਲ ਨਾਲ।
ਇਹ ਖੇਡ ਦੇ ਵਿੱਚ ਪੂਰੀ ਇਮਾਨਦਾਰੀ ਦਿਖਾਉਣੀ ਚਾਹੀਦੀ ਹੈ।
ਇਹ 'ਚ ਆਮ ਬੰਦੇ ਪੈਸਾ ਮੁੱਖ ਰੱਖਦੇ ਆ।
ਜੀ।
ਆਮ ਬੰਦੇ ਪਤਾ ਕਹਿੰਦੇ ਵੀ ਮੈਂ ਹਾਰਾਂ ਨਾ ਜਿੱਤਾਂ, ਮੇਰਾ ਨਾਂ ਨਾ ਹਰਿਆਂ 'ਚ ਆਵੇ।
ਜੀ।
ਪਰ ਨਹੀਂ, ਹਾਰਨਾ ਵੀ ਆ ਤੇ ਜਿੱਤਣਾ ਵੀ ਆ।
ਇਹ ਖੇਡ ਹੀ ਇੱਦਾਂ ਦੀ ਹੈ।
ਖੇਡ ਹੀ ਇੱਦਾਂ ਦੀ ਆ। ਹਰ ਇੱਕ ਬਾਜੀ, ਸਾਰੀਆਂ ਬਾਜੀਆਂ ਇੱਕ ਨੇ ਨਹੀਂ ਜਿੱਤਣੀਆਂ। ਤੇ ਇਹ ਤਾਂ ਸਾਰਿਆਂ ਦਾ ਵਾਰੀ, ਹੌਲੀ ਹੌਲੀ ਜਿਹਦੀ ਕਿਸਮਤ ਆ, ਉਹਨੇ ਜਿੱਤਣਾ ਜਿੱਤਣਾ।
ਜੀ ਜੀ ਜੀ।
ਆ ਜਾਓ, ਆ ਜਾਓ ਭਲਵਾਨ ਜੀ, ਆ ਜਾਓ।
ਤੇ ਬਾਈ ਜੀ ਜਾਂਦੇ ਜਾਂਦੇ, ਬਾਈ ਜੀ ਭਲਵਾਨ ਜੀ ਥੋੜ੍ਹਾ ਜਿਹਾ ਫੋਰਸ ਕਰ ਰਿਹਾ ਕਿ ਇੰਟਰਵਿਊ ਨੂੰ ਥੋੜ੍ਹਾ ਜਿਹਾ ਸਮਾਪਤ ਕੀਤਾ ਜਾਵੇ। ਬਾਈ ਜਾਂਦੇ ਜਾਂਦੇ ਸਾਡੇ ਦੇਖਣ ਵਾਲੇ ਦਰਸ਼ਕ ਵੀਰਾਂ ਲਈ ਕੋਈ ਛੋਟਾ ਜਿਹਾ ਸੁਝਾਅ ਜਾਂ ਛੋਟਾ ਜਿਹਾ ਮੈਸੇਜ ਦੇਣਾ ਤੁਸੀਂ ਜ਼ਰੂਰ ਦੇ ਸਕਦੇ ਹੋ।
ਮੈਸੇਜ ਇਹੋ ਹੀ ਆ ਵੀ ਇਹਨੂੰ ਪਿਆਰ ਦੀ ਖੇਡ ਆ, ਪਿਆਰ 'ਚ ਰਹਿਣ ਦਿਓ। ਨਾ ਕਿਸੇ ਨਾਲ ਤਕਰਾਰਬਾਜ਼ੀ ਕਰੋ। ਜੇ ਆਪਣਾ ਬਹਿ ਜਾਂਦਾ ਤਾਂ ਉਹਨੂੰ ਬੈਠਾ ਮੰਨੋ, ਜੇ ਭੱਜ ਜਾਂਦਾ ਤਾਂ ਉਹਨੂੰ ਭੱਜਿਆ ਮੰਨੋ।
ਸਹੀ ਗੱਲ।
ਇਹਨੂੰ ਇਮਾਨਦਾਰੀ ਨਾਲ ਖੇਡੋ, ਜਿਹੜਾ ਇਹਨੂੰ ਕੋਈ ਬੰਦ ਨਾ ਕਰੇ।
ਜੇ ਆਪਾਂ ਇਹ 'ਚ ਵਿਘਨ ਪਾਵਾਂਗੇ, ਹੋ ਸਕਦਾ ਇਹ ਬਾਜ਼ੀਆਂ ਬੰਦ ਹੋ ਜਾਣ, ਲੜਾਈ ਝਗੜਾ ਕਰਾਂਗੇ ਤਾਂ। ਜੀ। ਜਿਹੜਾ ਕੋਈ ਪਿੰਡ ਬਾਜੀ ਡਵਾਉਂਦਾ ਵਾ, ਬਹੁਤ ਮਿਹਨਤ ਲੱਗਦੀ ਉਹਦੀ। ਜੀ, ਜੀ। ਮਤਲਬ ਹੁਣ ਭਲਵਾਨ ਜੀ ਡਵਾ ਰਹੇ, ਕਿੰਨਾ ਖਰਚਾ ਕੀਤਾ ਵਾ, ਕਿੰਨਾ ਅਰੇਂਜਮੈਂਟ ਕੀਤਾ ਵਾ, ਸਵੇਰ ਦੇ ਹਰ ਇੱਕ ਦਾ ਚਾਹ ਪਾਣੀ, ਸਾਰੇ ਬੰਨੇ ਧਿਆਨ ਆ। ਤੇ ਜੇ ਆਪਾਂ ਉਹਦੀ ਬਦਨਾਮੀ ਕਰਾਵਾਂਗੇ ਪਿੰਡ ਬਾਜੀ ਡਵਾਉਣ ਵਾਲੇ ਦੀ, ਉਹ ਅਗਲੀ ਵਾਰਾਂ ਤੋਂ ਨਹੀਂ ਡਵਾਊਗਾ। ਜੀ। ਇਸ ਕਰਕੇ ਜਿਹੜਾ ਵੀ ਬਾਜੀ ਡਵਾਉਂਦਾ, ਉਹਦਾ ਸਾਥ ਦਿਓ, ਉਹਦੀ ਬੇਇੱਜ਼ਤੀ ਨਾ ਕਰੋ।
ਜੀ, ਜੀ।
ਹਾਂਜੀ।
ਬਾਈ ਜੀ, ਜੱਜ ਬਾਈ, ਸਾਡੇ ਨਾਲ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ, ਸਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਸਾਨੂੰ ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ ਜੀ।
Thank you ਜੀ।
Thank you by, thank you. ਦੋਸਤੋ, ਇਹ ਸਨ ਜੱਜ ਤਿੰਮੋਵਾਲ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਚੱਲ ਰਹੇ ਲਾਈਵ ਨੂੰ ਇਸ ਤਰ੍ਹਾਂ ਇੰਜੋਏ ਕਰਦੇ ਰਹੋ। ਤੁਹਾਡਾ ਲਾਈਵ ਦੇਖਣ ਲਈ ਬਹੁਤ ਬਹੁਤ ਧੰਨਵਾਦ।